ਉੱਤਰਾਖੰਡ 'ਚ ਕਤਲ ਹੋਏ ਬਾਬਾ ਤਰਸੇਮ ਸਿੰਘ ਦੀ ਮਾਮਲੇ ਦੇ ਵਿੱਚ ਵੱਡਾ ਅਪਡੇਟ ਸਾਹਮਣੇ ਆਇਆ ਹੈ। ਬਾਬਾ ਤਰਸੇਮ ਸਿੰਘ ਦੇ ਕਾਤਲ ਭਾਰਤ ਦੀ ਸਰਹੱਦ ਤੋਂ ਬਾਹਰ ਪਹੁੰਚੇ ਨੇ। ਐਫਬੀ ਪੋਸਟ 'ਚ ਸਰਬਜੀਤ ਸਿੰਘ ਮੀਆਂਵਿੰਡ ਦੀ ਢਾਕਾ ਲੋਕੇਸ਼ਨ ਨਜ਼ਰ ਆਈ ਹੈ। ਸਰਬਜੀਤ ਸਿੰਘ ਮੀਆਂਵਿੰਡ ਨੇ ਨਵੀਂ ਪੋਸਟ ਪਾ ਕੇ ਮੁੜ ਤੋਂ ਇਸ ਕਤਲ ਦੀ ਜ਼ਿੰਮੇਵਾਰੀ ਲਈ ਹੈ। ਕਿਹਾ ਕਿ ਅਸੀਂ ਦੋਵੇਂ ਠੀਕ ਠਾਕ ਤੇ ਚੜ੍ਹਦੀ ਕਲਾ 'ਚ ਹਾਂ, ਸਹੀ ਸਮਾਂ ਪਾਉਣ ਤੇ ਅਸੀਂ ਆਪ ਅਕਾਲ ਤਖਤ ਸਾਹਿਬ ਪੇਸ਼ ਹੋਵਾਂਗੇ। ਦੱਸ ਦਈਏ ਕਿ ਉੱਤਰਾਖੰਡ ਦੇ ਵਿੱਚ ਬਾਬਾ ਤਰਸੇਮ ਦਾ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਗਿਆ ਸੀ, ਜਿਸ ਤੋਂ ਬਾਅਦ ਕਤਲ ਦੀ ਜ਼ਿੰਮੇਵਾਰੀ ਮੀਆਂਵਿੰਡ ਦੇ ਵੱਲੋਂ ਲਈ ਗਈ ਸੀ। ਤੇ ਹੁਣ ਇਸ ਪੂਰੇ ਮਾਮਲੇ ਦੇ ਵਿੱਚ ਤਾਜ਼ਾ ਅਪਡੇਟ ਆਇਆ ਹੈ ਕਿ ਜੋ ਕਾਤਲ ਨੇ ਭਾਰਤੀ ਸਰਹੱਦ ਤੋਂ ਬਾਹਰ ਪਹੁੰਚ ਚੁੱਕੇ ਨੇ, ਲੋਕੇਸ਼ਨ ਢਾਕਾ ਦੀ ਟਰੇਸ ਕੀਤੀ ਗਈ ਹੈ। ਐਫਬੀ ਪੋਸਟ ਪਾਈ ਗਈ ਮੀਆਂਵਿੰਡ ਦੇ ਵੱਲੋਂ ਤੇ ਇੱਕ ਵਾਰ ਫਿਰ ਤੋਂ ਕਤਲ ਦੀ ਜ਼ਿੰਮੇਵਾਰੀ ਲਈ ਗਈ ਤੇ ਲਿਖਿਆ ਗਿਆ ਕਿ ਸਹੀ ਸਮਾਂ ਆਉਣ ਤੇ ਅਸੀਂ ਖੁਦ ਸ੍ਰੀ ਅਕਾਲ ਤਖਤ ਸਾਹਿਬ ਪੇਸ਼ ਹੋਵਾਂਗੇ। ਸੋ ਬਾਬਾ ਤਰਸੇਮ ਸਿੰਘ ਦੇ ਕਾਤਲ ਭਾਰਤ ਦੀ ਸਰਹੱਦ ਤੋਂ ਬਾਹਰ ਪਹੁੰਚੇ ਨੇ। ਸੋ ਫੇਸਬੁੱਕ ਪੋਸਟ ਪਾ ਕੇ ਕਤਲ ਦੀ ਜ਼ਿੰਮੇਵਾਰੀ ਮੀਆਂਵਿੰਡ ਦੇ ਵੱਲੋਂ ਲਈ ਗਈ ਹੈ। ਕੀ ਕੁਝ ਲਿਖਿਆ ਗਿਆ ਉਹ ਵੀ ਅਸੀਂ ਤੁਹਾਨੂੰ ਦੱਸਦੇ ਹਾਂ। ਸਰਬਜੀਤ ਸਿੰਘ ਮੀਆਂਵਿੰਡ ਲਿਖਦੇ ਨੇ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਿੱਖ ਸੰਗਤ ਜੀ, ਅਸੀਂ ਦੋਵੇਂ ਸਿੰਘ ਠੀਕ ਠਾਕ ਤੇ ਚੜ੍ਹਦੀ ਕਲਾ 'ਚ ਹਾਂ। ਆਪਣੇ ਗੁਰੂ ਦਾ ਹੁਕਮ ਮੰਨਦੇ ਅਕਾਲ ਤਖਤ ਸਾਹਿਬ ਦੇ ਤੋਂ ਅਰਦਾਸ ਕਰਕੇ ਤੁਰੇ ਹਾਂ। ਤਰਸੇਮ ਵਰਗੇ ਹੋਰ ਵੀ ਮੌਜੂਦ ਮੱਸੇ ਰੰਗੜ ਜੋ ਗੁਰੂ ਘਰ ਬੈਠੇ ਆਪਣੀ ਨਾਰਕਾ ਦੀ ਤਿਆਰੀ ਕਰ ਲੈਣ, ਨੰਬਰ ਵਾਰੀ ਨਾਲ ਆਉਣਾ ਹੈ। ਪੁਲਿਸ ਸਾਡੇ ਪਰਿਵਾਰ ਨੂੰ ਤੰਗ ਪਰੇਸ਼ਾਨ ਨਾ ਕਰੇ। ਸਹੀ ਸਮਾਂ ਆਉਣ ਤੇ ਅਸੀਂ ਆਪ ਅਕਾਲ ਤਖਤ ਸਾਹਿਬ ਪੇਸ਼ ਹੋ ਜਾਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਸਰਬਜੀਤ ਸਿੰਘ ਮੀਆਂਵਿੰਡ ਕਤਲ ਦੀ ਜ਼ਿੰਮੇਵਾਰੀ ਜਿਸਨੇ ਲਈ, ਉਸਨੇ ਹੁਣ ਇੱਕ ਹੋਰ ਫੇਸਬੁੱਕ ਪੋਸਟ ਪਾਇਆ ਹੈ ਤੇ ਕਿਹਾ ਗਿਆ ਹੈ ਕਿ ਹਜੇ ਵਾਰੀ-ਵਾਰੀ ਹੋਰਾਂ ਦੇ ਨੰਬਰ ਵੀ ਆਉਣਗੇ ਤੇ ਜੋ ਲੋਕੇਸ਼ਨ ਹੈ ਉਹ ਭਾਰਤੀ ਸਰਹੱਦ ਤੋਂ ਬਾਹਰ ਦੀ ਆਈ ਹੈ ਨਜ਼ਰ, ਢਾਕਾ ਦੀ ਲੋਕੇਸ਼ਨ ਸਾਹਮਣੇ ਆਈ ਹੈ ਤੇ ਲਿਖਿਆ ਗਿਆ ਹੈ ਕਿ ਅਸੀਂ ਦੋਵੇਂ ਠੀਕ ਠਾਕ ਤੇ ਚੜ੍ਹਦੀ ਕਲਾ ਦੇ ਵਿੱਚ ਆ, ਸਹੀ ਸਮਾਂ ਆਉਣ ਤੇ ਅਸੀਂ ਆਪ ਸ੍ਰੀ ਅਕਾਲ ਤਖਤ ਸਾਹਿਬ ਪੇਸ਼ ਹੋਵਾਂਗੇ। ਖਬਰ ਤੇ ਜਾਣਕਾਰੀ ਦੀ ਸਾਂਝ ਪਾਉਣਗੇ ਸਾਡੇ ਸਹਿਯੋਗੀ ਹਰਪ੍ਰੀਤ ਬੰਦੇਸ਼ਾ ਸਾਡੇ ਨਾਲ ਜੁੜੇ ਨੇ। ਹਰਪ੍ਰੀਤ, ਬਾਬਾ ਤਰਸੇਮ ਕਤਲ ਮਾਮਲੇ ਦੇ ਵਿੱਚ ਹੁਣ ਕੀ ਕੁਝ ਅਪਡੇਟ ਸਾਹਮਣੇ ਆ ਰਿਹਾ ਹੈ?
ਦੇਖੋ, ਬਾਬਾ ਤਰਸੇਮ ਸਿੰਘ ਦੇ ਕਤਲ ਦੇ ਵਿੱਚ ਜਿਸ ਤਰੀਕੇ ਦੇ ਨਾਲ ਪੰਜ ਲੋਕਾਂ ਤੇ ਐਫ ਆਈ ਆਰ ਜਿਹੜੀ ਹੈ ਉਹ ਦਰਜ ਕੀਤੀ ਗਈ ਹੈ, ਜਿਨ੍ਹਾਂ ਚੋਂ ਦੋ ਲੋਕ ਜਿਹੜੇ ਨੇ ਸਰਬਜੀਤ ਮੀਆਂਵਿੰਡ ਤੇ ਇਸ ਤੋਂ ਇਲਾਵਾ ਇੱਕ ਸ਼ਖਸ ਜਿਹੜਾ ਅਮਰਜੀਤ ਹੈ, ਇਸ ਤੋਂ ਇਲਾਵਾ ਇੱਕ ਸਾਬਕਾ ਆਈ ਏ ਐਸ ਅਧਿਕਾਰੀ ਨੇ, ਇੱਕ ਉੱਥੋਂ ਦੇ ਲੋਕਲ ਜਿਹੜੇ ਪ੍ਰਬੰਧਕ ਨੇ ਉਹ ਨੇ, ਸਾਬਕਾ ਆਈ ਏ ਐਸ ਅਧਿਕਾਰੀ ਵੀ ਪ੍ਰਬੰਧਕ ਰਹਿ ਚੁੱਕੇ ਨੇ ਤੇ ਨਾਲ ਹੀ ਉੱਥੇ ਇੱਕ ਡੇਰੇ ਦੇ ਬਾਬਾ ਅਨੂਪ ਸਿੰਘ, ਉਹਨਾਂ ਦਾ ਨਾਮ ਵੀ ਇਸ ਐਫ ਆਈ ਆਰ 'ਚ ਆਇਆ। ਤਾਂ ਹੁਣ ਜੋ ਇਹ ਫੇਸਬੁੱਕ ਪੋਸਟ ਸਰਬਜੀਤ ਸਿੰਘ ਮੀਆਂਵਿੰਡ ਵੱਲੋਂ ਪਾਇਆ ਗਿਆ ਹੈ, ਗੁਰਦੁਆਰਾ ਨਾਨਕ ਸ਼ਾਹੀ ਜੋ ਢਾਕਾ ਦੇ ਵਿੱਚ ਸਥਿਤ ਹੈ ਉੱਥੋਂ ਉਹਨਾਂ ਵੱਲੋਂ ਪਾਇਆ ਗਿਆ ਕਿ ਜਿਸ ਤਰੀਕੇ ਨਾਲ ਉਹਨਾਂ ਲਿਖਿਆ ਹੈ ਕਿ ਅਸੀਂ ਚੜ੍ਹਦੀ ਕਲਾ 'ਚ ਅਰਦਾਸ ਕਰਕੇ ਤੁਰੇ ਸਾਂ ਤੇ ਤਰਸੇਮ ਵਰਗੇ ਹੋਰ ਵੀ ਮੌਜੂਦ ਮੱਸੇ ਰੰਗੜ ਜੋ ਗੁਰੂ ਘਰ ਬੈਠੇ ਆਪਣੀ ਨਾਰਕਾਂ ਦੀ ਤਿਆਰੀ ਕਰ ਲੈਣ, ਨੰਬਰ ਵਾਰੀ ਨਾਲ ਆਉਣਾ ਹੈ, ਪੁਲਿਸ ਸਾਡੇ ਪਰਿਵਾਰ ਨੂੰ ਤੰਗ ਪਰੇਸ਼ਾਨ ਨਾ ਕਰੇ, ਸਹੀ ਸਮਾਂ ਆਉਣ ਤੇ ਅਸੀਂ ਆਪ ਅਕਾਲ ਤਖਤ ਸਾਹਿਬ ਪੇਸ਼ ਹੋ ਜਾਵਾਂਗੇ।
ਹੂੰ
ਤੇ ਇਹ ਬੜਾ ਵੱਡਾ ਸਵਾਲ ਹੈ ਕਿ ਆਖਰ ਇੰਨਾ ਵੱਡਾ ਕੰਮ ਕਰਕੇ ਇਹ ਲੋਕ ਢਾਕਾ ਵੀ ਪਹੁੰਚ ਗਏ, ਜਿਸ ਤਰੀਕੇ ਨਾਲ ਲੋਕੇਸ਼ਨ ਪਾਈ ਗਈ ਹੈ। ਇਹ ਸਵਾਲ ਉੱਠਦਾ ਹੈ ਕਿ ਕੀ ਇਹ ਪੋਸਟ ਠੀਕ ਹੈ? ਪਹਿਲਾਂ ਤਾਂ ਸਵਾਲ ਇਹੀ ਉੱਠਦਾ ਹੈ ਕਿ ਕੀ ਉਹ ਨਿਕਲ ਗਏ, ਤੇ ਦੂਸਰੀ ਅਜੇ ਤੱਕ ਇਹ ਕਿ ਪੁਲਿਸ ਜਿਹੜੀ ਉੱਤਰਾਖੰਡ ਦੀ ਉਹ ਇਸ ਤਰੀਕੇ ਨਾਲ ਕਿਉਂ ਫੇਲ ਹੋਈ ਕਿ ਇਹਨਾਂ ਲੋਕਾਂ ਨੂੰ ਫੜ ਨਹੀਂ ਸਕੀ। ਉੱਤਰਾਖੰਡ ਦਾ ਇੱਕ ਕੋਨਾ ਹੈ, ਕਿਉਂਕਿ ਨੇਪਾਲ ਦੇ ਨਾਲ ਲੱਗਦਾ ਨਾਨਕਮੱਤਾ ਸਾਹਿਬ, ਤੋਂ ਉੱਥੋਂ ਢਾਕਾ ਤੱਕ ਨਿਕਲਣਾ ਇੱਕ ਬੜੇ ਵੱਡੇ ਸਵਾਲ ਪੁਲਿਸ ਪ੍ਰਸ਼ਾਸਨ ਤੇ ਵੀ ਖੜੇ ਕਰਦਾ ਹੈ।
ਹਾਂ ਬਿਲਕੁਲ ਹਰਪ੍ਰੀਤ, ਜਿਹੜੀ ਅਸੀਂ ਪੋਸਟ ਪੜ੍ਹ ਕੇ ਵੇਖੀ ਉਹਦੇ ਵਿੱਚ ਲਿਖਿਆ ਗਿਆ ਗਿਆ ਕਿ ਵਾਰੀ-ਵਾਰੀ ਹੋਰਾਂ ਦੇ ਨੰਬਰ ਵੀ ਆਉਣਗੇ, ਬਾਬਾ ਤਰਸੇਮ ਵਰਗੇ ਹੋਰ ਲੋਕ ਵੀ ਬੈਠੇ ਹੋਏ ਨੇ। ਇਹਦਾ ਮਤਲਬ ਅਸੀਂ ਕੀ ਸਮਝੀਏ ਕਿ ਲਾਈਨ ਦੇ ਵਿੱਚ ਕੋਈ ਕੋਈ ਹੋਰ ਵੀ ਇਹਨਾਂ ਦੇ ਨਿਸ਼ਾਨੇ ਤੇ ਹੈ?
ਦੇਖੋ, ਹੁਣ ਇਸ ਗੱਲ ਦਾ ਜਵਾਬ ਜਿਹੜਾ ਹੈ ਕਿ ਇਹ ਕਿੰਨਾ ਦਾ ਨੰਬਰ ਲਾਉਣ ਜਾ ਰਹੇ ਨੇ, ਕੌਣ ਉਹ ਲੋਕ ਨੇ ਜਿਨ੍ਹਾਂ ਨੂੰ ਇਹ ਇਸ ਤਰੀਕੇ ਨਾਲ ਨੰਬਰ ਲਾਉਣ ਦੀ ਗੱਲ ਕਰਦੇ ਨੇ, ਬੜਾ ਵੱਡਾ ਸਵਾਲ ਹੈ। ਬਹੁਤ ਸਾਰੇ ਇਹੋ ਜਿਹੇ ਸ਼ਾਇਦ ਲੋਕ ਹੋਣਗੇ ਜਿਨ੍ਹਾਂ ਦੀ ਹੁਣ ਸੁਰੱਖਿਆ ਦੇ ਸਵਾਲ ਨੇ ਕਿ ਆਖਿਰ ਕਿੰਨਾ ਲੋਕਾਂ ਦੇ ਪਿੱਛੇ ਜਾਂਦੇ ਨੇ, ਬੜਾ ਵੱਡਾ ਸਵਾਲ ਹੈ। ਪੁਲਿਸ ਜਿੰਨਾ ਚਿਰ ਤੱਕ ਇਹਨਾਂ ਨੂੰ ਗ੍ਰਿਫਤਾਰ ਨਹੀਂ ਕਰਦੀ, ਜਿੰਨਾ ਚਿਰ ਪੁਲਿਸ ਦੀ ਗ੍ਰਿਫਤ 'ਚ ਨਹੀਂ ਆਉਂਦੇ, ਓਨਾ ਚਿਰ ਤੱਕ ਇਸ ਸਵਾਲ ਦੇ ਅੱਗੇ ਇੱਕ ਵੱਡਾ ਸਵਾਲੀਆ ਨਿਸ਼ਾਨ ਹੈ। ਉਮੀਦ ਕੀਤੀ ਜਾਏ ਕਿ ਪੁਲਿਸ ਜਿਹੜੀ ਪ੍ਰਸ਼ਾਸਨ ਹੈ ਇਸ ਤੇ ਕਾਰਵਾਈ ਕਰੇ ਤੇ ਇਹਨਾਂ ਲੋਕਾਂ ਨੂੰ ਫੜੇ, ਲੇਕਿਨ ਇੱਕ ਵੱਡਾ ਸਵਾਲ ਪੁਲਿਸ ਪ੍ਰਸ਼ਾਸਨ ਦੀ ਫੇਲੀਅਰ ਜਿਹੜਾ ਉਹ ਵੀ ਦਰਸਾਉਂਦਾ ਹੈ।
ਹੂੰ ਤੇ ਪੁਲਿਸ ਦੀ ਕਾਰਗੁਜ਼ਾਰੀ ਤੇ ਵੀ ਸਵਾਲ ਖੜੇ ਹੁੰਦੇ ਨੇ, ਕਿਉਂਕਿ ਐਦਾਂ ਕਤਲ ਹੋ ਜਾਣਾ, ਗੋਲੀਆਂ ਮਾਰ ਕੇ ਕਤਲ ਕਰ ਦੇਣਾ ਤੇ ਉਸ ਤੋਂ ਬਾਅਦ ਮੁਲਜ਼ਮ ਭਾਰਤ ਦੀ ਸਰਹੱਦ ਤੋਂ ਬਾਹਰ ਪਹੁੰਚਣ ਤੱਕ ਦੀ ਖਬਰ ਆ ਜਾਣੀ।
ਬਿਲਕੁਲ, ਦੇਖੋ, ਇਹ ਬੜਾ ਵੱਡਾ ਸਵਾਲ ਹੈ ਕਿ ਇੱਕ ਕਤਲ ਜਿਹੜਾ ਹੈ ਕਿ ਨੇਪਾਲ ਬਾਰਡਰ ਦੇ ਨਾਲ ਲੱਗਦੇ ਇਲਾਕੇ 'ਚ ਹੁੰਦਾ ਹੈ ਤੇ ਉੱਥੋਂ ਲੋਕ ਜਿਹੜੇ ਨੇ ਉਹ ਪਹੁੰਚ ਜਾਂਦੇ ਨੇ ਬੰਗਲਾਦੇਸ਼ ਢਾਕਾ। ਇਹ ਬੜਾ ਵੱਡਾ ਆਪਣੇ ਆਪ ਸਵਾਲ ਹੈ ਕਿ ਆਖਰ ਇੰਨਾ ਵੱਡਾ ਜਿਹੜਾ ਉਹਨਾਂ ਨੇ ਦਾਇਰਾ ਜਿਹੜਾ ਸਫ਼ਰ ਤੈਅ ਕਰ ਲਿਆ, ਉਸ ਦੌਰਾਨ ਉਹ ਫੜੇ ਨਹੀਂ ਗਏ, ਕਿਸੇ ਨੇ ਉਹਨਾਂ ਨੂੰ ਰੋਕਿਆ ਨਹੀਂ, ਇਹ ਆਪਣੇ ਆਪ ਬੜਾ ਵੱਡਾ ਸਵਾਲ ਹੈ। ਤੇ ਪੁਲਿਸ ਦੇ ਉੱਤੇ ਬੜਾ ਵੱਡਾ ਸਵਾਲ ਖੜਾ ਹੁੰਦਾ ਹੈ ਕਿ ਜਦੋਂ ਆਚਾਰ ਸੰਹਿਤਾ ਲੱਗੀ ਹੋਵੇ, ਕਾਨੂੰਨ ਜਿਹੜੇ ਨੇ ਬਿਲਕੁਲ ਅਖਤਿਆਰ ਜਿਹੜੀ ਹੈ ਅਫਸਰਾਂ ਦੇ ਉੱਤੇ ਸਾਰੀ ਜ਼ਿੰਮੇਵਾਰੀ ਹੋਵੇ, ਉਹਨਾਂ ਹਾਲਾਤਾਂ ਦੇ ਵਿੱਚ ਇਹਨਾਂ ਲੋਕਾਂ ਦਾ ਸਰਹੱਦ ਪਾਰ ਨਿਕਲ ਜਾਣਾ ਵੱਡੇ ਸਵਾਲ ਖੜੇ ਕਰਦਾ ਹੈ।
ਬਿਲਕੁਲ ਹਰਪ੍ਰੀਤ, ਇਸ ਵੈਸੇ ਪੂਰੇ ਮਾਮਲੇ ਦੇ ਵਿੱਚ ਪੁਲਿਸ ਨੇ ਹੁਣ ਤੱਕ ਕੀ ਕੁਝ ਕਾਰਗੁਜ਼ਾਰੀ ਦਿਖਾਈ ਹੈ ਆਪਣੀ?
ਦੇਖੋ, ਪੁਲਿਸ ਨੇ ਐਫ ਆਈ ਆਰ ਦਰਜ ਕਰ ਲਈ ਹੈ, ਪੁਲਿਸ ਜਿਹੜੀ ਅਜੇ ਵੀ ਛਾਪੇਮਾਰੀ ਕਰ ਰਹੀ ਹੈ, ਐਸ ਟੀ ਐਫ ਦੀਆਂ ਟੀਮਾਂ ਜਿਹੜੀਆਂ ਨੇ ਲੱਗੀਆਂ ਹੋਈਆਂ ਨੇ, ਪੁਲਿਸ ਵੱਲੋਂ ਐਸ I T ਇੱਕ ਬਣਾਈ ਗਈ ਹੈ ਜਿਸ ਨੂੰ ਇਸ ਪੂਰੇ ਮਾਮਲੇ ਦੇ ਵਿੱਚ ਜਿਹੜੀ ਛਾਪੇਮਾਰੀ ਕਰ ਰਹੀ ਹੈ। ਦਿੱਲੀ, ਪੰਜਾਬ, ਉੱਤਰਾਖੰਡ, ਯੂਪੀ ਦੇ ਵੱਖ-ਵੱਖ ਇਲਾਕਿਆਂ 'ਚ ਪੁਲਿਸ ਜਿਹੜੀ ਛਾਪੇਮਾਰੀ ਕਰ ਰਹੀ ਹੈ। ਉਮੀਦ ਕੀਤੀ ਜਾਵੇ ਕਿ ਪੁਲਿਸ ਇਸ ਤੇ ਕੰਕਰੀਟ ਕਾਰਵਾਈ ਕਰੇ ਤੇ ਇਹ ਇੱਕ ਬੜਾ ਵੱਡਾ ਸਵਾਲ ਹੈ ਕਿ ਇਹ ਲੋਕ ਆਖਰ ਇੰਨੀ ਦੂਰ ਤੱਕ ਨਿਕਲ ਕਿਵੇਂ ਗਏ।
ਹੂੰ ਠੀਕ ਹੈ, ਸ਼ੁਕਰੀਆ ਜਾਣਕਾਰੀ ਦੇਣ ਦੇ ਲਈ। ਸੋ ਸਰਬਜੀਤ ਸਿੰਘ ਮੀਆਂਵਿੰਡ, ਜਿਸ ਨੇ ਕਤਲ ਦੀ ਜ਼ਿੰਮੇਵਾਰੀ ਲਈ ਇੱਕ ਹੋਰ ਫੇਸਬੁੱਕ ਪੋਸਟ ਪਾਇਆ। ਫੇਸਬੁੱਕ ਪੋਸਟ ਦੇ ਵਿੱਚ ਕਿਹਾ ਗਿਆ ਕਿ ਅਸੀਂ ਚੜ੍ਹਦੀ ਕਲਾਂ ਦੇ ਵਿੱਚ ਹੈ ਤੇ ਬਾਬਾ ਤਰਸੇਮ ਵਰਗੇ ਹੋਰ ਵੀ ਕਈ ਲੋਕ ਨੇ ਜਿਨ੍ਹਾਂ ਦਾ ਵਾਰੀ-ਵਾਰੀ ਨੰਬਰ ਹੋਏਗਾ। ਆਖਰ ਇਸ ਫੇਸਬੁੱਕ ਪੋਸਟ ਦਾ ਕੀ ਮਤਲਬ ਕੱਢਿਆ ਜਾਏ ਤੇ ਹੋਰ ਕਿਹੜੇ-ਕਿਹੜੇ ਬੰਦੇ ਅੱਗੇ ਨਿਸ਼ਾਨੇ ਤੇ ਨੇ ਇਸ ਦੇ, ਇਹ ਇੱਕ ਵੱਡਾ ਸਵਾਲ ਹੈ। ਤੇ ਇੱਕ ਸਵਾਲ ਪੁਲਿਸ ਦੀ ਕਾਰਗੁਜ਼ਾਰੀ ਤੇ ਵੀ ਉੱਠਦਾ ਹੈ, ਕਿਉਂਕਿ ਕਤਲ ਕਰਨ ਤੋਂ ਬਾਅਦ ਕਾਤਲਾਂ ਦੀ ਲੋਕੇਸ਼ਨ ਭਾਰਤ ਦੀ ਸਰਹੱਦ ਤੋਂ ਬਾਹਰ ਦੀ ਟਰੇਸ ਹੋ ਜਾਣਾ ਪੁਲਿਸ ਦੀ ਕਾਰਗੁਜ਼ਾਰੀ ਤੇ ਵੀ ਵੱਡਾ ਸਵਾਲ ਖੜੇ ਕਰਦਾ ਹੈ। ਪੁਲਿਸ ਹੁਣ ਇਸ ਪੂਰੀ ਪੋਸਟ ਨੂੰ ਕਿਵੇਂ ਲੈਂਦੀ ਹੈ, ਕੀ ਕੁਝ ਤੇਜ਼ੀ ਦਿਖਾਉਂਦੀ ਹੈ, ਆਉਣ ਵਾਲੇ ਸਮੇਂ ਦੇ ਵਿੱਚ ਕਾਤਲਾਂ ਨੂੰ ਲੈ ਕੇ ਕੀ ਕੁਝ ਅਪਡੇਟ ਸਾਹਮਣੇ ਆਉਂਦਾ ਹੈ, ਇਹ ਵੇਖਣਾ ਬੇਹੱਦ ਅਹਿਮ ਹੋਏਗਾ।